ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫ਼ਤਹਿ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ talbandi sabo ਆਪਣੀ ਸੀਰੀਜ਼ ਚੱਲ ਰਹੀ ਹੈਗੀ, ਉਸੇ ਸੀਰੀਜ਼ ਦੇ ਵਿੱਚ ਅੱਜ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ ਜੀ। ਅੱਜ ਤੁਹਾਨੂੰ ਆਪਾਂ ਦਿਖਾਉਣੀ ਹੈਗੀ ਚੌਧਰੀ ਡੱਲੇ ਦੀ ਹਵੇਲੀ, ਜਿਸ ਦੇ ਨਾਲ ਭਾਈ ਸ਼ਬਦ ਲੱਗਿਆ। ਇਹ ਭਾਈ ਸ਼ਬਦ ਉਹਨਾਂ ਦੇ ਨਾਲ ਕਿਸ ਤਰ੍ਹਾਂ ਲੱਗਿਆ ਸੀ, ਇਹ ਪੂਰਾ ਇਤਿਹਾਸ ਦੱਸਾਂਗੇ ਤੁਹਾਨੂੰ, ਹਵੇਲੀ ਵੀ ਦਿਖਾਵਾਂਗੇ, ਭਾਈ ਡੱਲੇ ਦਾ ਖੂਹ ਵੀ ਦਿਖਾਵਾਂਗੇ। ਤਾਂ ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ।
ਇਹ ਹੈ ਜੀ ਚੌਧਰੀ ਡੱਲੇ ਦੀ ਹਵੇਲੀ, ਜੋ ਕਿ talbandi sabo ਤੇ ਉਸ ਦੇ ਲਵੇ ਲਾਣੇ ਦੇ ਪਿੰਡਾਂ ਦਾ ਚੌਧਰੀ ਸੀ। ਦੇਖ ਸਕਦੇ ਹੋ ਕਿ ਹਵੇਲੀ ਨੂੰ ਅੱਜ ਵੀ ਬੜਾ ਸਾਂਭ ਕੇ ਰੱਖਿਆ ਗਿਆ, ਮਗਰ ਉਸ ਦੇ ਵੰਸ਼ਜਾਂ ਦੀ ਰਿਹਾਇਸ਼ ਹੋਣ ਕਰਕੇ ਅੰਦਰੋਂ ਜ਼ਿਆਦਾ ਵੀਡੀਓ ਬਣਾਉਣਾ ਅਲਾਉਡ ਨਹੀਂ, ਤਾਂ ਆਪਾਂ ਇਸ ਤੋਂ ਅੱਗੇ ਵੀਡੀਓ ਨਹੀਂ ਬਣਾ ਸਕਦੇ। ਇੱਧਰ ਮੇਰੇ ਸੱਜੇ ਹੱਥ ਇੱਕ ਰੂਮ ਦੇ ਵਿੱਚ Guru Gobind Singh ji ਦੇ ਉਸ ਸਮੇਂ ਦੇ ਬਸਤਰ ਤੇ ਸ਼ਸਤਰਾਂ ਦੇ ਦਰਸ਼ਨ ਕਰਵਾਏ ਜਾਂਦੇ ਨੇ। ਆਪਾਂ ਦਰਸ਼ਨ ਕਰਦੇ ਹਾਂ ਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਜੀ ਅੱਗੇ ਬਾਕੀ ਦੀ। ਆਪਾਂ ਗੁਰੂ ਜੀ ਦੇ ਬਸਤਰ ਤੇ ਸ਼ਸਤਰਾਂ ਦੇ ਦਰਸ਼ਨ ਕਰ ਆਏ। ਅੰਦਰੋਂ ਵੀਡੀਓ ਬਣਾਉਣਾ ਅਲਾਉਡ ਨਹੀਂ, ਇਸ ਕਰਕੇ ਤੁਹਾਡੇ ਕੋਲ ਕੈਮਰਾ ਜਾਂ ਮੋਬਾਈਲ ਜੋ ਵੀ ਹੈ ਤੁਹਾਨੂੰ ਬੰਦ ਕਰਕੇ ਅੰਦਰ ਜਾਣਾ ਪੈਂਦਾ ਜੀ। ਤੁਸੀਂ ਕਦੇ ਵੀ ਇਸ ਸਥਾਨ 'ਤੇ ਆਓ ਤਖਤ ਸ੍ਰੀ ਦਮਦਮਾ ਸਾਹਿਬ, ਤਾਂ ਉੱਥੋਂ ਇਹ 1 ਤੋਂ 2 ਕਿਲੋਮੀਟਰ ਦੀ ਦੂਰੀ 'ਤੇ ਚੌਧਰੀ ਡੱਲੇ ਦੀ ਹਵੇਲੀ ਹੈਗੀ। ਤੁਸੀਂ ਇਸ ਸਥਾਨ 'ਤੇ ਦਰਸ਼ਨ ਜ਼ਰੂਰ ਕਰਨ ਆਓ। ਹੁਣ ਤੁਹਾਨੂੰ ਦਿਖਾਉਣੇ ਆ ਜੀ ਆਪਾਂ ਇੱਧਰ ਚੌਧਰੀ ਡੱਲੇ ਦਾ ਖੂਹ, ਜੋ ਕਿ ਇਸ ਸਾਈਡ ਬਣਿਆ ਹੋਇਆ, ਹਵੇਲੀ ਦੇ ਨਜ਼ਦੀਕ ਹੀ ਆ ਜਾਂਦਾ ਗਾ। ਇਹ ਖੂਹ ਦੇ ਆਸੇ-ਪਾਸੇ ਜੋ ਇਹ ਡਿਜ਼ਾਈਨ ਆ, ਖੈਰ ਇਹ ਬਾਅਦ ਦੇ ਵਿੱਚ ਬਣਾਇਆ ਗਿਆ। ਤੇ ਖੂਹ ਦੇ ਵਿੱਚ ਅੱਜ ਵੀ ਤੁਸੀਂ ਦੇਖੋਗੇ ਤਾਂ ਪਾਣੀ ਤੁਹਾਨੂੰ ਨਜ਼ਰ ਆਊਗਾ। ਅੱਗੇ ਆਪਾਂ ਤੁਹਾਨੂੰ ਚੌਧਰੀ ਡੱਲੇ ਦਾ ਗੁਰੂ ਜੀ ਨਾਲ ਕਿਸ ਤਰ੍ਹਾਂ ਮਿਲਨ ਹੁੰਦਾ ਤੇ ਕੀ ਇਤਿਹਾਸ ਹੈਗਾ, ਤੇ ਚੌਧਰੀ ਸ਼ਬਦ ਹਟਾ ਕੇ ਉਸ ਦੇ ਨਾਮ ਦੇ ਅੱਗੇ ਭਾਈ ਸ਼ਬਦ ਕਿੱਦਾਂ ਲੱਗਿਆ, ਇਹ ਆਪਾਂ ਪੂਰਾ ਇਤਿਹਾਸ ਦੱਸਾਂਗੇ। ਤਾਂ ਵੀਡੀਓ ਦੇ ਨਾਲ ਬਣੇ ਰਹੋ ਜੀ। ਵੀਡੀਓ ਦੇ ਐਂਡ ਦੇ ਵਿੱਚ ਆਪਾਂ ਤੁਹਾਨੂੰ ਚੌਧਰੀ ਡੱਲੇ ਦੀ ਸਮਾਧ ਵੀ ਦਿਖਾਵਾਂਗੇ, ਜੋ ਕਿ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਦੇ ਪਿਛਲੇ ਪਾਸੇ ਬਣੀ ਹੋਈ ਹੈਗੀ। ਪੂਰਾ ਇਤਿਹਾਸ ਦੱਸਾਂਗੇ, ਤਾਂ ਵੀਡੀਓ ਨਾਲ ਬਣੇ ਰਹੋ ਜੀ।
ਆਪਾਂ ਤੁਹਾਨੂੰ ਦੱਸ ਦਿਆਂਗੇ ਚੌਧਰੀ ਡੱਲੇ ਦਾ ਇਸ ਹਵੇਲੀ ਦਾ ਕੀ ਇਤਿਹਾਸ ਹੈਗਾ ਤੇ ਚੌਧਰੀ ਦਾ Guru Gobind Singh ji ਨਾਲ ਕੀ ਸੰਬੰਧ ਸੀਗਾ। Guru Gobind Singh ji ਜਦੋਂ ਖਿਦਰਾਨੇ ਦੀ ਜੰਗ ਤੋਂ ਬਾਅਦ ਇਸ ਸਥਾਨ 'ਤੇ ਆਏ ਨੇ talbandi sabo, ਤਾਂ talbandi sabo ਤੇ ਇਸ ਦੇ ਲਵੇ ਲਾਣੇ ਦੇ ਜੋ ਪਿੰਡਾਂ ਦਾ ਚੌਧਰੀ ਸੀ ਚੌਧਰੀ ਡੱਲਾ, ਉਹ ਗੁਰੂ ਜੀ ਦੀ ਹਾਜ਼ਰੀ ਦੇ ਵਿੱਚ ਆਉਂਦਾ ਗਾ, ਕਿਉਂਕਿ ਉਹ ਗੁਰੂ ਜੀ ਦਾ ਬਹੁਤ ਵੱਡਾ ਭਗਤ ਸੀਗਾ।
ਤੇ ਗੁਰੂ ਜੀ ਨੂੰ ਆਖਦਾ ਕਿ ਜਦੋਂ ਚਮਕੌਰ ਦੀ ਜੰਗ ਹੋਈ ਸੀ ਤਾਂ ਅਗਰ ਗੁਰੂ ਜੀ ਉਸ ਨੂੰ ਯਾਦ ਕਰਦੇ ਤਾਂ ਉਹ ਆਪਣੀਆਂ ਫੌਜਾਂ ਲੈ ਕੇ ਗੁਰੂ ਜੀ ਦੇ ਨਾਲ ਜੰਗ ਕਰਨ ਜ਼ਰੂਰ ਆਉਂਦਾ, ਕਿਉਂਕਿ ਉਸ ਦੀਆਂ ਜੋ ਫੌਜਾਂ ਨੇ ਉਹ ਬਹੁਤ ਸਮਰੱਥ ਨੇਗੀਆਂ। ਤਾਂ ਗੁਰੂ ਜੀ ਇਹ ਜੰਗ ਕਦੇ ਵੀ ਉਸ 'ਤੇ ਜੋ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਉਹ ਨਾ ਹੁੰਦੀ। ਗੁਰੂ ਜੀ ਜਾਨੀ ਜਾਨ ਸੀ ਤੇ ਉਹ ਜਾਣਦੇ ਸੀ ਕਿ ਚੌਧਰੀ ਡੱਲਾ ਇਹ ਸ਼ਬਦ ਹੰਕਾਰ ਦੇ ਵਿੱਚ ਕਹਿ ਰਿਹਾ ਹੈਗਾ। ਗੁਰੂ ਜੀ ਨੇ ਉਸ ਦਾ ਹੰਕਾਰ ਤੋੜਨ ਲਈ ਜਦੋਂ ਦੀਵਾਨ ਦੇ ਵਿੱਚ ਇੱਕ ਹੋਰ ਸ਼ਰਧਾਲੂ ਵੱਲੋਂ ਗੁਰੂ ਜੀ ਨੂੰ ਇੱਕ ਪਿਸਤੌਲ ਭੇਟ ਕੀਤੀ ਗਈ ਤਾਂ ਗੁਰੂ ਜੀ ਨੇ ਉਹ ਪਿਸਤੌਲ ਡੱਲੇ ਵੱਲ ਤਾਣਦੇ ਹੋਏ ਕਿਹਾ ਤੇ ਕਿਹਾ ਕਿ ਡੱਲਾ, ਤੁਹਾਡੇ ਸਿਪਾਹੀਆਂ ਦੇ ਵਿੱਚੋਂ ਕੋਈ ਆਵੇ ਅੱਗੇ, ਕਿਉਂਕਿ ਅਸੀਂ ਇਸ ਦੀ ਮਾਰ ਚੈੱਕ ਕਰਨੀ ਹੈਗੀ। ਮਤਲਬ ਵੀ ਇਹ ਜੰਗ ਦੇ ਵਿੱਚ ਵਰਤੋਂ ਕਰਨ ਤੋਂ ਪਹਿਲਾਂ ਕਿ ਇਹ ਚੱਲਦੀ ਆ ਜਾਂ ਨਹੀਂ। ਇਸ ਤਰ੍ਹਾਂ ਕਹਿ ਕੇ ਗੁਰੂ ਜੀ ਨੇ ਉਸ ਦਾ ਹੰਕਾਰ ਤੋੜਨ ਲਈ ਇੱਕ ਤਰਤੀਬ ਰਚੀ। ਤਾਂ ਜੋ ਡੱਲਾ ਸੀ ਉਸ ਦੇ ਸੈਨਿਕਾਂ ਦੇ ਵਿੱਚੋਂ ਕੋਈ ਵੀ ਨਹੀਂ ਅੱਗੇ ਆਇਆ। ਤਾਂ ਗੁਰੂ ਜੀ ਨੇ ਡੱਲੇ ਨੂੰ ਅੱਗੇ ਆਉਣ ਲਈ ਕਿਹਾ ਤਾਂ ਡੱਲਾ ਵੀ ਡਰ ਗਿਆ। ਤੇ ਉਸ ਤੋਂ ਬਾਅਦ ਗੁਰੂ ਜੀ ਨੇ ਆਪਣੀ ਜੋ ਸਿੱਖ ਫੌਜ ਸੀ ਉਹਨਾਂ ਦੇ ਵਿੱਚ ਕਿਹਾ ਕਿ ਕੋਈ ਇਸ ਬੰਦੂਕ ਦੇ ਅੱਗੇ ਆਵੇ, ਕਿਉਂਕਿ ਅਸੀਂ ਇਸ ਦੀ ਮਾਰ ਚੈੱਕ ਕਰਨੀ ਆ। ਤਾਂ ਇੱਕ ਪਿਓ ਪੁੱਤ ਸਿੱਖ ਵੀਰ ਤੇ ਧੀਰ ਸਿੰਘ ਉਹ ਗੁਰੂ ਜੀ ਦੇ ਅੱਗੇ ਆਉਂਦੇ ਨੇਗੇ ਤੇ ਸ਼ਹੀਦ ਹੋਣ ਲਈ ਇੱਕ ਦੂਜੇ ਤੋਂ ਕਾਹਲੇ ਹੁੰਦੇ ਨੇ। ਇਹ ਦੇਖ ਕੇ ਡੱਲਾ ਬਹੁਤ ਹੀ ਹੈਰਾਨ ਹੁੰਦਾ ਗਾ ਤੇ ਗੁਰੂ ਜੀ ਦੀ ਸ਼ਰਨ ਦੇ ਵਿੱਚ ਆ ਕੇ ਆਪਣੇ ਹੰਕਾਰ ਦੇ ਲਈ, ਜੋ ਹੰਕਾਰ ਦੇ ਵਿੱਚ ਉਸਨੇ ਸ਼ਬਦ ਬੋਲੇ ਸੀ, ਉਸ ਦੇ ਲਈ ਮਾਫੀ ਮੰਗਦਾ ਗਾ ਤੇ ਗੁਰੂ ਦਾ ਸਿੱਖ ਬਣ ਜਾਂਦਾ, ਅੰਮ੍ਰਿਤ ਛਕ ਲੈਂਦਾ ਗਾ। ਉਸ ਤੋਂ ਬਾਅਦ ਜੋ ਡੱਲੇ ਦੇ ਨਾਲ ਚੌਧਰੀ ਤੋਂ ਭਾਈ ਡੱਲਾ ਲੱਗਿਆ ਸੀਗਾ। ਤਾਂ ਇਹ ਸੀਗਾ ਚੌਧਰੀ ਡੱਲੇ ਦਾ ਇਤਿਹਾਸ ਤੇ ਤੁਸੀਂ ਉਹਨਾਂ ਦੀ ਹਵੇਲੀ ਦੇਖੀ ਤੇ ਮਗਰ ਤੁਸੀਂ ਮੇਰੇ ਦੇਖ ਰਹੇ ਹੋਗੇ ਚੌਧਰੀ ਡੱਲੇ ਦਾ ਖੂਹ। ਤੇ ਇਸ ਤੋਂ ਬਾਅਦ ਤੁਹਾਨੂੰ ਆਪਾਂ ਚੌਧਰੀ ਡੱਲੇ ਦੀ ਸਮਾਧ ਵੀ ਦਿਖਾਵਾਂਗੇ, ਜੋ ਕਿ ਗੁਰਦੁਆਰਾ ਤਖਤ ਸ੍ਰੀ ਦਮਦਮਾ ਸਾਹਿਬ ਦੇ ਅੰਦਰ ਹੀ ਬਣੀ ਹੋਈ ਹੈਗੀ।
ਇਹ ਹੈ ਜੀ ਭਾਈ ਡੱਲੇ ਦੀ ਸਮਾਧ, ਜੋ ਕਿ ਤਖਤ ਸ੍ਰੀ ਦਮਦਮਾ ਸਾਹਿਬ ਦੇ ਬਿਲਕੁਲ ਪਿਛਲੇ ਪਾਸੇ ਤੇ ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰ ਕੌਰ ਜੀ ਗੁਰਦੁਆਰਾ ਸਾਹਿਬ ਦੇ ਬਿਲਕੁਲ ਅੱਗੇ ਬਣੀ ਹੋਈ ਹੈਗੀ, ਦੇਖ ਸਕਦੇ ਹੋ। ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਜਾਣਿਆ ਜੀ ਭਾਈ ਡੱਲੇ ਦਾ ਇਤਿਹਾਸ ਤੇ ਉਸ ਦੀ ਹਵੇਲੀ ਦੇਖੀ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।